ਪੂੰਜੀ ਬੈਂਕ ਖਾਤੇ ਵਿੱਚੋਂ ਉਡਾਈ। ਅਪਾਹਜ ਜੋੜੇ ਨੂੰ ਵੀ ਨਹੀਂ ਬਖਸ਼ਿਆ ਸਾਈਬਰ ਠੱਗਾਂ ਨੇ। ਬੱਚੀ ਦੇ ਸੁਨਹਿਰੇ ਭਵਿੱਖ ਲਈ ਜਮ੍ਹਾਂ ਕਰਵਾਈ ਸਾਰੀ ਪੂੰਜੀ ਬੈਂਕ ਖਾਤੇ ਵਿੱਚੋਂ ਉਡਾਈ ਸਾਈਬਰ ਠੱਗਾਂ ਨੇ। ਇੱਕ ਅਪਾਹਜ ਜੋੜਾ ਆਪਣੀ ਛੇਵੀਂ ਜਮਾਤ ਵਿੱਚ ਪੜ੍ਹਦੀ ਬੱਚੀ ਦੇ ਸੁਨਹਿਰੇ ਭਵਿੱਖ ਲਈ ਪਾਈ-ਪਾਈ ਕਰਕੇ ਪੈਸੇ ਜੋੜ ਰਿਹਾ ਸੀ। ਇਹ ਜੋੜਾ ਇੰਨਾ ਲਾਚਾਰ ਹੈ ਕਿ ਬਾਰਿਸ਼ ਵਿੱਚ ਟਪ-ਟਪ ਚੋਂਦੇ ਆਪਣੇ ਕੱਚੇ ਮਕਾਨ ਦੀ ਮੁਰੰਮਤ ਕਰਵਾਉਣ ਦੀ ਹਾਲਤ ਵਿੱਚ ਵੀ ਨਹੀਂ ਸੀ। ਜਦੋਂ ਮੀਡੀਆ ਦੀ ਇਹਨਾਂ ਤੇ ਨਜ਼ਰ ਪਈ ਤਾਂ ਸਟੋਰੀ ਚੱਲਣ ਤੋਂ ਬਾਅਦ ਖਾਲਸਾ ਏਡ ਵੱਲੋਂ ਇਹਨਾਂ ਦਾ ਮਕਾਨ ਪੱਕਾ ਕਰਵਾਇਆ ਗਿਆ ਸੀ। ਉਸ ਤੋਂ ਬਾਅਦ ਅਪਾਹਜ ਇੰਦਰਜੀਤ, ਜੋ ਕਿ 100% ਅਪਾਹਜ ਹੈ, ਨੇ ਫੋਟੋ ਸਟੇਟ ਦਾ ਕੰਮ ਕਰਕੇ ਇੱਕ ਇੱਕ ਰੁਪਈਆ ਜੋੜਨਾ ਸ਼ੁਰੂ ਕੀਤਾ ਸੀ, ਜਦਕਿ ਉਸ ਦੀ ਪਤਨੀ ਸੰਯੋਗਤਾ ਦੇਵੀ ਵੀ 100% ਅਪਾਹਜ ਹੈ ਤੇ ਘਰ ਦੇ ਕੰਮ ਕਰਦੀ ਹੈ। ਤੇ ਹੁਣ ਸਾਈਬਰ ਠੱਗਾਂ ਨੇ ਰੁਪਈਆ ਰੁਪਈਆ ਕਰਕੇ ਬੈਂਕ ਵਿੱਚੋਂ ਜੋੜੇ ਗਏ ਇਹਨਾਂ ਦੇ ਸਾਰੇ ਪੈਸੇ ਇੰਦਰਜੀਤ ਦਾ ਫੋਨ ਹੈਕ ਕਰਕੇ ਚਾਰ ਟ੍ਰਾਂਜੈਕਸ਼ਨਾਂ ਰਾਹੀਂ ਉਡਾ ਲਏ ਹਨ। ਮਜਬੂਰ ਹੋਏ ਇੰਦਰਜੀਤ ਨੂੰ ਆਪਣੇ ਪੈਸੇ ਵਾਪਸ ਹਾਸਲ ਕਰਨ ਲਈ ਬੈਂਕ ਅਤੇ ਸਾਈਬਰ ਕ੍ਰਾਈਮ ਦਫ਼ਤਰ ਦੇ ਚੱਕਰ ਲਗਾਉਣੇ ਪੈ ਰਹੇ ਹਨ।
ਮੇਰਾ ਨਾਮ ਇੰਦਰਜੀਤ ਸਿੰਘ ਆ। ਮੇਰਾ ਪਿੰਡ ਨਵਾਂ ਪਿੰਡ ਝਾਵਰ ਦਾ ਰਹਿਣ ਵਾਲਾ ਹਾਂ। ਮੈਂ ਸਵੇਰੇ ਕਿ ਨਾਮ ਆ ਬੂਟ ਆਪਣੇ ਬੰਨ੍ਹਣ ਡਿਆ ਸੀ ਤੇ ਮੈਨੂੰ ਫੋਨ ਤੇ ਇੱਦਾਂ ਹੀ ਮੈਸੇਜ ਕਾਲ ਆਏ ਕਿ ਨਾਮ ਆ, ਤੇ ਮੈਂ ਕੋਈ ਫੋਨ ਨਹੀਂ ਰਿਸੀਵ ਕੀਤਾ, ਨਾ ਹੀ ਮੈਸੇਜ ਕੋਈ ਦੇਖਿਆ, ਤੇ ਮੇਰੇ ਕਿ ਨਾਮ ਆ ਬੈਂਕ ਵਿੱਚੋਂ 1 ਲੱਖ ਰੁਪਈਆ ਕੱਟਿਆ ਗਿਆ ਵਾ। ਤੇ ਕਿ ਨਾਮ ਆ ਮੈਂ ਕ੍ਰਾਈਮ ਬ੍ਰਾਂਚ ਅੱਗੇ ਵੀ ਮੈਂ ਕਿ ਨਾਮ ਆ ਕੰਪਲੇਂਟ ਕੀਤੀ ਸੀ, ਤੇ ਉਹਨਾਂ ਨੇ ਵੀ ਕਿ ਨਾਮ ਆ 10 ਦਿਨ ਦਾ ਉਹਨਾਂ ਨੇ ਟਾਈਮ ਮੈਨੂੰ ਦਿੱਤਾ ਵਾ, ਤੇ ਕਹਿੰਦੇ ਵੀ 10 ਦਿਨਾਂ ਦੇ ਵਿੱਚ ਤੁਹਾਡਾ ਕੋਈ ਨਾ ਕੋਈ ਹੱਲ ਕਰਕੇ ਅਸੀਂ ਦੇ ਦਾਂਗੇ।
ਬੈਂਕ ਗਏ, ਬੈਂਕ ਕੰਪਲੇਂਟ ਕੀਤੀ ਹੈ?
ਹਾਂਜੀ, ਬੈਂਕ ਗਏ ਤੇ ਬੈਂਕ 'ਚ ਵੀ ਕੰਪਲੇਂਟ ਕੀਤੀ ਸੀ, ਤੇ ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਉਹਨਾਂ ਨੇ ਦੇਖਣਾ ਮੰਗੀ, ਉਹਨਾਂ ਨੇ ਕੋਈ ਵੀ ਪੁੱਛਿਆ ਸਾਨੂੰ।
ਕੀ ਦੱਸਿਆ ਗਿਆ, ਕਿਹੜੇ ਅਕਾਊਂਟ 'ਚ ਗਏ ਪੈਸੇ?
ਉਹਨਾਂ ਨੇ ਸਵਿਗੀ ਅਕਾਊਂਟ ਦੇ ਵਿੱਚ, ਕਹਿੰਦੇ ਸਵਿਗੀ ਕੋਈ ਕੰਪਨੀ ਆ, ਉਹਦੇ ਅਕਾਊਂਟ ਦੇ ਵਿੱਚ ਗਏ ਆ, UPI ਰਾਹੀਂ ਸਾਰੀ ਪੇਮੈਂਟ ਹੋਈ ਆ, ਚਾਰ ਟ੍ਰਾਂਜੈਕਸ਼ਨਾਂ ਹੋਈਆਂ ਵਾ 1 ਲੱਖ ਰੁਪਏ ਦੀਆਂ। ਤੇ ਇੱਕ ਨਾਮ ਹੈ, ਇੱਕ 24,876 ਰੁਪਏ ਦੀ ਹੋਈ ਆ, ਇੱਕ 24,998 ਰੁਪਏ ਦੀ ਹੋਈ ਆ, ਇੱਕ 24,973 ਦੀ ਹੋਈ ਆ, ਦੂਸਰੀ ਵੀ 24,973 ਰੁਪਏ ਦੀ ਹੋਈ ਆ।
ਕਿੱਦਾਂ ਕਿੱਦਾਂ?
ਇਹ 1 ਲੱਖ ਰੁਪਈਆ ਮੇਰਾ ਜਿਹੜਾ ਵਾ ਅਕਾਊਂਟ ਦੇ ਵਿੱਚੋਂ ਸਾਰਾ ਚਲਾ ਗਿਆ ਵਾ, ਮੇਰਾ ਜ਼ੀਰੋ ਬੈਲੈਂਸ ਖਾਤਾ ਰਹਿ ਗਿਆ ਹੁਣ।
ਕਿੱਦਾਂ ਜੋੜੇ ਸੀ ਪੈਸੇ? ਆਪਣੇ ਬਾਰੇ ਦੱਸ ਦਿਓ, ਪਰਿਵਾਰ ਬਾਰੇ ਕੁਝ ਦੱਸ ਦਿਓ।
ਹਾਂਜੀ, ਪੈਸੇ ਅਸੀਂ ਕਿ ਨਾਮ ਆ, ਸਾਡੇ ਅਸੀਂ ਦੋਨਾਂ ਜੀਆਂ ਦੀ ਕਿ ਨਾਮ ਆ ਪੈਨਸ਼ਨ ਆਉਂਦੀ ਹੈ, ਅਸੀਂ ਦੋਨੋਂ ਜੀ ਹੈਂਡੀਕੈਪ ਆ, 1500 ਰੁਪਈਏ ਨਾਲ ਅਸੀਂ ਗੁਜ਼ਾਰਾ ਕਰਦੇ ਸੀ, 1500 ਰੁਪਈਏ ਇੱਦਾਂ ਹੀ ਪੈਸਾ ਜੋੜਦੇ ਸੀ। ਨਾਲ ਫੋਟੋ ਸਟੇਟ ਦਾ ਕੰਮ ਹੀ ਸਾਡਾ, ਤੇ ਉਹਦੇ ਵਿੱਚੋਂ 1-1, 2-2 ਰੁਪਈਆ ਕਰਕੇ ਨਾਲ ਅਸੀਂ ਜੋੜਦੇ ਸੀ ਆਪਣੀ ਬੱਚੇ ਦੀ ਪੜ੍ਹਾਈ ਵਾਸਤੇ। ਗੁੜੀਆ ਮੇਰੀ ਛੇਵੀਂ ਕਲਾਸ ਦੇ ਵਿੱਚ ਪੜ੍ਹਦੀ ਆ, ਤੇ ਉਹਦੀ ਪੜ੍ਹਾਈ ਵਾਸਤੇ ਅਸੀਂ ਪੈਸਾ ਜੋੜਦੇ ਸੀ ਵੀ ਚਲੋ ਕੁਝ ਬਣ ਕੇ ਕਨਾ ਪੜ੍ਹ ਲਿਖ ਕੇ ਕਨਾ ਕੁਝ ਬਣ ਜਾਵੇ।
ਹੁਣ ਅਸੀਂ ਕਿ ਨਾਮ ਆ ਇਸ ਤਰ੍ਹਾਂ ਹੀ ਬੈਠੇ ਹੋਏ ਆ, ਚਲੋ ਪ੍ਰਸ਼ਾਸਨ ਅੱਗੇ ਅਸੀਂ ਕਿ ਨਾਮ ਆ ਮੰਗ ਕਰਨੇ ਆ ਵੀ ਜਿਹੜਾ ਸਾਡਾ ਪੈਸਾ ਗਿਆ ਵਾ ਤੇ ਸਾਡਾ ਪੈਸਾ ਚਲੋ ਸਾਨੂੰ ਮਿਲ ਜੇ ਤੇ ਅਸੀਂ ਆਪਣਾ ਘਰ ਦਾ ਗੁਜ਼ਾਰਾ ਅਸੀਂ ਕਰ ਸਕੀਏ। ਸਾਡੇ ਘਰ ਦਾ ਗੁਜ਼ਾਰਾ ਵੀ ਹੁਣ ਚੱਲਣਾ ਬਿਲਕੁਲ ਮੁਸ਼ਕਲ ਹੋ ਗਿਆ ਵਾ। ਸਾਡੇ ਖਾਤੇ ਵਿੱਚ ਪੈਸਾ ਕੋਈ ਨਹੀਂ ਗਾ ਰਹਿ ਗਿਆ ਹੁਣ।
ਸਾਈਬਰ ਕ੍ਰਾਈਮ ਕੰਪਲੇਂਟ ਕੀਤੀ ਹੈ, ਕੀ ਕਹਿੰਦੇ ਹੋ?
ਸਾਈਬਰ ਕ੍ਰਾਈਮ ਦੇ ਵਿੱਚ ਕੰਪਲੇਂਟ ਕੀਤੀ ਆ ਤੇ ਉਹਨਾਂ ਨੇ ਸਾਨੂੰ ਐਕਨੋਲਜਮੈਂਟ ਨੰਬਰ ਦਿੱਤਾ। ਉਹਨਾਂ ਨੇ ਅੱਧੇ 10 ਦਿਨ ਦਾ ਟਾਈਮ ਉਹਨਾਂ ਨੇ ਸਾਨੂੰ ਦਿੱਤਾ ਹੋਇਆ ਵਾ ਤੇ 10 ਦਿਨ ਦੇ ਵਿੱਚ ਕਹਿੰਦੇ ਵੀ ਤੁਹਾਡਾ ਕੋਈ ਨਾ ਕੋਈ ਅਸੀਂ ਹੱਲ ਕਰਾਂਗੇ।
ਥੋੜਾ ਆਪਣੇ ਬਾਰੇ ਦੱਸ ਦਿਓ, ਪਰਿਵਾਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ, ਮਕਾਨ ਕਿੱਦਾਂ ਬਣਿਆ ਸੀ?
ਹਾਂਜੀ, ਮੈਂ ਕਹਿਣਾ ਵਾ ਅਸੀਂ ਦੋਨੋਂ ਜੀ ਹੈਂਡੀਕੈਪ ਆ। ਸਾਡਾ ਮਕਾਨ ਜਿਹੜਾ ਪਹਿਲੇ ਕੱਚਾ ਸੀ ਤੇ ਸੜਕ ਤੋਂ 2 ਫੁੱਟ ਨੀਵਾਂ ਸੀ ਤੇ ਉਹ ਅਸੀਂ ਸਟੋਰੀ ਇੱਕ ਲਾਈ ਸੀ ਤੇ ਉਸ ਤੋਂ ਬਾਅਦ ਖਾਲਸਾ ਐਡ ਵਾਲਿਆਂ ਨੇ ਸਾਡੀ ਬਾਂਹ ਫੜੀ ਤੇ ਉਹਨਾਂ ਨੇ ਸਾਨੂੰ ਮਕਾਨ ਬਣਾ ਕੇ ਦਿੱਤਾ। ਹੁਣ ਅਸੀਂ ਉਹ ਮਕਾਨ ਦੇ ਵਿੱਚ ਅਸੀਂ ਪੱਕੇ 'ਚ ਰਹਿਣ ਡੇ ਹਾਂ।
ਗੁੜੀਆ ਕਿਹੜੀ ਕਲਾਸ 'ਚ ਹੋ ਗਈ ਹੈ ਔਰ ਕਿੱਦਾਂ ਦਾ ਸੁਪਨਾ ਉਹਦੇ ਲਈ ਦੇਖ ਰਹੇ ਸੀ, ਕਾਹਦੇ ਲਈ ਪੈਸੇ ਜੋੜ ਰਹੇ ਸੀ?
ਗੁੜੀਆ ਛੇਵੀਂ ਕਲਾਸ ਦੇ ਵਿੱਚ ਆ ਤੇ ਗੁੜੀਆ ਨੂੰ ਅਸੀਂ ਇਹੋ ਸੁਪਨਾ ਸੋਚਿਆ ਵੀ ਚਲੋ ਗੁੜੀਆ ਪੜ੍ਹ ਲਿਖ ਕੇ ਕੋਈ ਨਾ ਕੋਈ ਅਫਸਰ ਬਣ ਜਾਵੇ।
ਤੇ ਹੁਣ ਕਿੱਦਾਂ ਦਾ ਲੱਗ ਰਿਹਾ, ਜਿਸ ਵੇਲੇ ਸਾਰੀ ਕਮਾਈ ਇੱਕ ਇੱਕ ਕਰਕੇ ਜੋੜ ਰਹੇ ਸੀ, ਤੇ ਕਿੱਦਾਂ ਦਾ ਫੀਲ ਹੋ ਰਿਹਾ?
ਅਸੀਂ ਹੁਣ ਤੇ ਇਸ ਤਰ੍ਹਾਂ ਹੀ ਹੁਣ ਬੈਠੇ ਹਾਂ ਅਸੀਂ ਤੇ ਪ੍ਰਸ਼ਾਸਨ ਅੱਗੇ ਹੀ ਅਸੀਂ ਕਨਾ ਮੰਗ ਰੱਖੀ ਹੈ ਵੀ ਚਲੋ ਸਾਡਾ ਜਿਸ ਤਰ੍ਹਾਂ ਵੀ ਪੈਸਾ ਗਿਆ ਵਾ, ਸਾਨੂੰ ਪੈਸਾ ਸਾਡਾ ਵਾਪਸ ਮਿਲ ਜਾਵੇ ਤੇ ਸਾਡੇ ਘਰ ਦਾ ਗੁਜ਼ਾਰਾ ਚੱਲ ਪਵੇ।